ਇਸ ਵੇਲੇ ਪੰਜਾਬ ਦੀ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਵੱਡੀ ਖਬਰ ਇਹ ਹੈ ਕਿ ਤਿੰਨ ਸੌ ਅਠਾਈ ਸਰੂਪ ਜੋ ਕਿ ਕਥਿਤ ਤੌਰ ਤੇ ਲਾਪਤਾ ਦੱਸੇ ਜਾ ਰਹੇ ਸੀ, ਜਿਸ ਬਾਰੇ ਪੰਜਾਬ ਦੇ ਸੀਐਮ ਨੇ ਇੱਕ ਬਿਆਨ ਦਿੱਤਾ ਸੀ ਮਾਘੀ ਮੇਲੇ ਦੇ ਵਿੱਚ, ਇਹ ਕਿਹਾ ਸੀ ਕਿ ਇੱਕ ਸੌ ਉਣਹੱਤਰ ਸਰੂਪ ਬਰਾਮਦ ਕੀਤੇ ਗਏ ਨੇ ਗੁਰਦੁਆਰਾ ਨਾਭ ਕੰਵਲ ਸਾਹਿਬ ਰਾਜਾ ਸਾਹਿਬ, ਜੋ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਬੰਗਾ ਦੇ ਵਿੱਚ ਪੈਂਦਾ ਹੈ। ਤੇ ਅੱਜ ਉਸ ਦੇ ਬਾਰੇ ਉਹਨਾਂ ਦੇ ਹੀ ਮੰਤਰਾਲੇ, ਯਾਨੀ ਉਹਨਾਂ ਦੇ ਹੀ ਕਲੀਗ ਹਰਪਾਲ ਚੀਮਾ, ਉਸ ਤੋਂ ਇਲਾਵਾ ਮਲਵਿੰਦਰ ਸਿੰਘ ਕੰਗ ਤੇ ਹਰਜੋਤ ਬੈਂਸ ਅੱਜ ਉਸੇ ਗੁਰਦੁਆਰੇ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਨਹੀਂ ਨਹੀਂ, ਅਜਿਹਾ ਕੁਝ ਨਹੀਂ ਹੋਇਆ, ਇਸ ਮਾਮਲੇ ਦੇ ਵਿੱਚ ਸੀਐਮ ਸਾਹਿਬ ਨੂੰ ਮਿਸ ਕਮਿਊਨੀਕੇਸ਼ਨ ਹੋ ਗਈ ਸੀ। ਇੱਕ ਸੌ ਉਣਹੱਤਰ ਸਰੂਪ ਬਰਾਮਦ ਹੋਏ ਨੇ, ਸੀਐਮ ਨੇ ਚੀਕ ਚੀਕ ਕੇ ਸਾਰੇ ਸਾਹਮਣੇ ਕਿਹਾ ਸੀ। ਤੇ ਹੁਣ ਉਸ ਦੇ ਬਾਰੇ ਮਿਸ ਕਮਿਊਨੀਕੇਸ਼ਨ ਦਾ ਮਤਲਬ ਇਹ ਹੋਇਆ ਕਿ ਲੋਕ ਇਸ ਸਮੇਂ ਕਨਫਿਊਜ਼ ਵੀ ਨੇ, ਗੁੱਸੇ ਦੇ ਵਿੱਚ ਵੀ ਨੇ ਕਿ ਆਖਿਰਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਬਾਰੇ ਅਜਿਹਾ ਗੈਰ ਜ਼ਿੰਮੇਵਾਰਾਨਾ ਬਿਆਨ ਕਿਵੇਂ ਦਿੱਤਾ ਜਾ ਸਕਦਾ ਹੈ। ਆਓ ਤੁਹਾਨੂੰ ਉਹ ਬਿਆਨ ਸੁਣਵਾਈਏ। ਹਰਪਾਲ ਸਿੰਘ ਚੀਮਾ ਤੇ ਉਹਨਾਂ ਦੇ ਸਾਥੀ ਜਦੋਂ ਇਸੇ ਗੁਰਦੁਆਰੇ ਪਹੁੰਚੇ, ਉਸ ਤੋਂ ਬਾਅਦ ਉਹ ਮੀਡੀਆ ਸਾਹਮਣੇ ਆ ਕੇ ਜੋ ਬੋਲੇ, ਉਹ ਸਭ ਨੂੰ ਹੈਰਾਨ ਕਰ ਗਿਆ।
ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਸੀ ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ ਸਿੱਟ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸ ਕਮਿਊਨੀਕੇਸ਼ਨ ਸੀ, ਉਹ ਮਿਸ ਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ।
ਤਾਂ ਜੋ ਸਰਕਾਰ ਵੱਲੋਂ ਯੂ ਟਰਨ ਲਿਆ ਗਿਆ, ਉਸ ਦੇ ਕਈ ਮਾਇਨੇ ਨਿਕਲਣਗੇ, ਖਾਸ ਕਰਕੇ ਸੀਐਮ ਮਾਨ ਤੇ ਹੁਣ ਜੋ ਸਵਾਲਾਂ ਦੀ ਬੁਛਾੜ ਹੋਏਗੀ ਉਹ ਦੇਖਣ ਵਾਲੀ ਹੋਏਗੀ, ਕਿਉਂਕਿ ਜੋ ਸਿਆਸੀ ਪਾਰਟੀਆਂ ਸਨ, ਵਿਰੋਧੀ ਪਾਰਟੀਆਂ ਸਨ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ ਨੇ ਹੁਣ ਤਿਆਰੀ ਕੀਤੀ ਹੋਈ ਹੈ ਕਿ ਉਸ ਗੁਰਦੁਆਰੇ ਜਾ ਕੇ ਆਉਣਗੇ, ਮੱਥਾ ਟੇਕ ਕੇ ਆਉਣਗੇ। ਤੇ ਹੁਣ ਸਾਰੀਆਂ ਪਾਰਟੀਆਂ ਇੱਕ ਸੁਰ ਦੇ ਵਿੱਚ ਇੱਕੋ ਹੀ ਸਵਾਲ ਪੁੱਛਣਗੀਆਂ ਕਿ ਸੀਐਮ, ਸੂਬੇ ਦਾ ਸੀਐਮ ਮਾਘੀ ਦੀ ਸਟੇਜ ਤੋਂ ਖੜ ਕੇ ਇੱਕ ਅਜਿਹਾ ਬਿਆਨ ਕਿਵੇਂ ਦੇ ਸਕਦਾ ਹੈ ਕਿ ਇੱਕ ਸੌ ਉਣਹੱਤਰ ਸਰੂਪ ਗੁਰਦੁਆਰਾ ਨਾਭ ਕੰਵਲ ਰਾਜਾ ਸਾਹਿਬ ਦੇ ਵਿੱਚ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਸਾਡੇ ਪੱਤਰਕਾਰ ਨੇ ਦੱਸਿਆ ਕਿ ਇਸ ਸਥਾਨ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੀ ਆਸਥਾ ਰੱਖਦੇ ਨੇ, ਦੂਰੋਂ ਦੂਰੋਂ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਪਾਸਿਓਂ ਲੋਕ ਇੱਥੇ ਆ ਕੇ ਆਪਣੀ ਆਸਥਾ ਦਾ ਕੇਂਦਰ ਹੈ ਲੋਕਾਂ ਦਾ। ਜਦੋਂ ਇਹ ਗੱਲ ਸੰਗਤ ਵਿੱਚ ਪਹੁੰਚੀ ਤਾਂ ਲੋਕਾਂ ਦੇ ਵਿੱਚ ਇੱਕ ਰੋਸ ਵੀ ਸੀ ਕਿ ਇਹਨਾਂ ਸਰੂਪਾਂ ਬਾਰੇ ਜੇਕਰ ਇਹ ਬਿਆਨ ਦਿੱਤਾ ਗਿਆ ਹੈ ਤਾਂ ਇਸ ਦੇ ਬਾਰੇ ਸਾਰੀ ਸਥਿਤੀ ਸਾਫ਼ ਹੋਣੀ ਚਾਹੀਦੀ ਹੈ। ਤਾਂ ਸੀਐਮ ਮਾਨ ਜੋ ਕਿ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੇ ਮੇਲੇ ਦੇ ਦੌਰਾਨ ਸਟੇਜ ਤੋਂ, ਸਿਆਸੀ ਕਾਨਫਰੰਸ ਦੀ ਸਟੇਜ ਤੋਂ ਜੋ ਦਾਅਵਾ ਕੀਤਾ ਸੀ ਉਹਨਾਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾਈਏ ਤੇ ਉਸ ਤੋਂ ਬਾਅਦ ਕਮੇਟੀ ਦਾ ਵੀ ਵਰਸ਼ਨ ਸੁਣਾਵਾਂਗੇ। ਤੁਹਾਨੂੰ ਆਪਣੇ ਆਪ ਇਹ ਗੱਲ ਸਾਫ਼ ਹੋ ਜਾਏਗੀ ਕਿ ਆਖਿਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਅਤੇ ਧਾਰਮਿਕ ਮਸਲੇ ਦੇ ਉੱਪਰ ਜੇਕਰ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਬਿਆਨ ਦੇਣਾ ਹੈ ਤਾਂ ਉਸ ਦਾ ਅਸਰ ਕੁਝ ਇਸ ਤਰ੍ਹਾਂ ਦਾ ਹੀ ਹੋ ਸਕਦਾ ਹੈ।
ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ।
ਤਾਂ ਸਿਆਸੀ ਕਾਨਫਰੰਸ ਦੀ ਸਟੇਜ ਤੇ ਜਦੋਂ ਇਹ ਬਿਆਨ ਪੰਜਾਬ ਦੇ ਸੀਐਮ ਨੇ ਦਿੱਤਾ ਤਾਂ ਉਸ ਤੋਂ ਬਾਅਦ ਤਰਥੱਲੀ ਮਚ ਗਈ ਕਿ ਆਖਿਰਕਾਰ ਬੰਗਿਆਂ ਦਾ ਉਹ ਕਿਹੜਾ ਗੁਰੂ ਘਰ ਹੈ ਜਿੱਥੇ ਇੱਕ ਸੌ ਉਣਹੱਤਰ ਸਰੂਪਾਂ ਬਾਰੇ ਜਾਣਕਾਰੀ ਹਾਸਲ ਹੋਈ ਤੇ ਇੱਕ ਸੌ ਉਨਤਾਲੀ ਸਰੂਪ ਉਹ ਨੇ ਜਿਨ੍ਹਾਂ ਦਾ ਕੋਈ ਵੀ ਰਿਕਾਰਡ ਨਹੀਂ ਹੈ। ਇਸ ਗੱਲ ਤੇ ਤਰਥੱਲੀ ਮਚੀ ਤੇ ਉਸ ਤੋਂ ਬਾਅਦ ਮੀਡੀਆ ਹੋਵੇ, ਸਿਆਸਤਦਾਨ ਹੋਣ, ਸਾਰਿਆਂ ਨੇ ਗੁਰਦੁਆਰਾ ਨਾਭ ਕਮਲ ਰਾਜਾ ਸਾਹਿਬ ਜੋ ਗੁਰਦੁਆਰਾ ਹੈ ਬੰਗਿਆਂ ਦੇ ਵਿੱਚ, ਉੱਥੇ ਪਹੁੰਚ ਕੀਤੀ ਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਇੱਥੇ ਜੋ ਸਰੂਪਾਂ ਦੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਦਾ ਸਾਰਾ ਮਸਲਾ ਕੀ ਹੈ। ਤਾਂ ਉੱਥੇ ਦੀ ਕਮੇਟੀ ਨੇ ਸਾਰਿਆਂ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਤੇ ਸ਼ਰੇਆਮ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਤੇ ਕਿਹਾ ਕਿ ਸੀਐਮ ਨੇ ਜੋ ਗੱਲ ਕਹੀ ਹੈ ਉਸ ਗੱਲ ਦੇ ਨਾਲ ਸਭ ਤੋਂ ਪਹਿਲੀ ਗੱਲ ਤਾਂ ਜੋ ਸੰਗਤ ਹੈ ਉਸ ਦੇ ਹਿਰਦੇ ਵਲੂੰਧਰੇ ਗਏ ਨੇ। ਤੇ ਉਸ ਤੋਂ ਬਾਅਦ ਕਮੇਟੀ ਨੇ ਹਰ ਉਸ ਸਵਾਲ ਦਾ ਜਵਾਬ ਦਿੱਤਾ, ਹਰ ਉਸ ਸਰੂਪ ਦਾ ਰਿਕਾਰਡ ਦੱਸਿਆ, ਹਰ ਉਸ ਸਰੂਪ ਦਾ ਲੇਖਾ ਜੋਖਾ ਦੱਸਿਆ, ਕਿੱਥੋਂ ਆਇਆ, ਕਿਸ ਨੇ ਦਿੱਤਾ, ਸਭ ਕੁਝ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਸੀਐਮ ਦੇ ਬਿਆਨ ਤੋਂ ਬਾਅਦ। ਆਓ ਤੁਹਾਨੂੰ ਉਸ ਕਮੇਟੀ ਦੀ ਪ੍ਰੈਸ ਕਾਨਫਰੰਸ ਵੀ ਦਿਖਾਉਂਦੇ ਹਾਂ।
ਇਹਦੇ ਵਿੱਚ ਕੋਈ ਝੂਠ ਨਹੀਂ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਮੌਜੂਦ ਨੇ। ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ। ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ, ਉਹਨਾਂ ਦੀ ਗਿਣਤੀ ਉਣਾਸੀ ਹੈ, ਉਣਾਸੀ ਹੈ। ਉਣਾਸੀ ਸਰੂਪ ਉਹ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ? ਬਾਹਠ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ। ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਮਹਾਰਾਜ ਦੇ ਸਰੂਪ ਜਿਹੜੇ ਨੇ, ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਹੁਣ ਇਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਨਾਸੀ ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ ਬਾਹਠ ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਇਹ ਜਿਹੜੇ ਤੀਹ ਸਰੂਪ ਨੇ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਜੋ ਫੇਜ਼ ਹੈ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹਦੇ ਵਿੱਚ ਤੀਹ ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ ਵੀਹ ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਈ। ਅਸੀਂ ਤੀਹ ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਵੀਹ ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ ਵੀਹ ਸਰੂਪ ਲੈ ਕੇ ਆਉਂਦੇ। ਦਸ ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ ਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ।
ਅੱਜ ਇਸੇ ਗੁਰਦੁਆਰੇ ਮੰਤਰੀ ਹਰਪਾਲ ਚੀਮਾ, ਐਮਪੀ ਮਲਵਿੰਦਰ ਸਿੰਘ ਕੰਗ ਤੇ ਜੋ ਐਮਐਲਏ ਨੇ ਹਰਜੋਤ ਸਿੰਘ ਬੈਂਸ, ਮੰਤਰੀ ਵੀ ਨੇ, ਉਹ ਪਹੁੰਚੇ ਹੋਏ ਸੀ ਤੇ ਜਦੋਂ ਹੀ ਮੱਥਾ ਟੇਕ ਕੇ ਬਾਹਰ ਆਏ, ਮੀਡੀਆ ਦੇ ਨਾਲ ਸਾਹਮਣਾ ਹੋਇਆ। ਮੀਡੀਆ ਨੇ ਸਵਾਲ ਪੁੱਛਿਆ ਕਿ ਦੱਸੋ ਜੀ, ਸਰੂਪਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਤਾਂ ਉਹਨਾਂ ਨੇ ਇੱਕੋ ਹੀ ਲਫ਼ਜ਼ ਕਿਹਾ ਕਿ ਦੇਖੋ ਜੀ, ਮਿਸਕਮਿਊਨੀਕੇਸ਼ਨ ਹੋ ਗਈ ਸੀ। ਉਸ ਤੋਂ ਬਾਅਦ ਸਾਰੇ ਹੈਰਾਨ ਕਿ ਇੰਨੀ ਵੱਡੀ ਗੱਲ ਦੇ ਉੱਪਰ ਮਿਸਕਮਿਊਨੀਕੇਸ਼ਨ ਕਿਵੇਂ ਹੋ ਸਕਦੀ ਹੈ। ਆਓ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਈਏ, ਉਹ ਬਿਆਨ ਵੀ ਦਿਖਾਈਏ, ਕਿਉਂਕਿ ਹੁਣ ਜਿਵੇਂ ਅਸੀਂ ਕਹਿ ਰਹੇ ਹਾਂ ਕਿ ਆਪੋਜੀਸ਼ਨ ਲਗਾਤਾਰ ਸਰਕਾਰ ਨੂੰ ਘੇਰੇਗੀ। ਜਦੋਂ ਪੰਦਰਾਂ ਜਨਵਰੀ ਤੋਂ ਬਾਅਦ ਅਗਲੇ ਦਿਨ ਹੋਇਆ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਇਸੇ ਗੁਰਦੁਆਰੇ ਪਹੁੰਚੇ, ਮੱਥਾ ਟੇਕਿਆ, ਕਮੇਟੀ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਮੁਲਾਕਾਤ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋਏ ਤੇ ਉਹਨਾਂ ਨੇ ਮਾਨ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਜੇਕਰ ਤੁਹਾਡੇ ਕੋਲ ਪੁਖਤਾ ਜਾਣਕਾਰੀ ਨਹੀਂ ਹੈ ਤਾਂ ਅਜਿਹੇ ਮਾਮਲਿਆਂ ਦੇ ਵਿੱਚ ਰਾਜਨੀਤੀ ਨਾ ਕਰੋ। ਆਓ ਤੁਹਾਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਉਹ ਬਿਆਨ ਵੀ ਤੁਹਾਨੂੰ ਸੁਣਾਉਂਦੇ ਹਾਂ ਜਦੋਂ ਉਹਨਾਂ ਨੇ ਸਰਕਾਰ ਨੂੰ ਘੇਰਿਆ ਸੀ।
ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ। ਚੀਫ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਗੈਰ ਸੋਚੇ ਸਮਝੇ ਹਮਲਾ ਕੀਤਾ। ਦੇਖੋ, ਆਹ ਹੈ ਜੀ ਪਵਿੱਤਰ ਸਥਾਨ ਹੈ, ਜਿੱਥੇ ਬਹੁਤ ਹਰ ਸਾਲ ਸੰਤ ਮਹਾਂਪੁਰਖ ਇੱਥੇ ਆ ਕੇ ਇਸ ਸਮਾਗਮਾਂ 'ਚ ਹਿੱਸਾ ਲੈਂਦੇ ਆ। ਮੈਂ ਵੀ ਕਈ ਵਾਰ ਆਇਆ ਇੱਥੇ। ਦੁਆਬੇ ਦੇ ਸਾਰੀ ਲੀਡਰਸ਼ਿਪ, ਪੰਜਾਬ ਦੀ ਸਾਰੀ ਲੀਡਰਸ਼ਿਪ, ਬਾਹਰੋਂ ਐਨ ਆਰ ਆਈ ਲੋਕ ਆਉਂਦੇ ਆ। ਭਗਵੰਤ ਮਾਨ ਜੀ, ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਆ, ਹਿੰਮਤ ਕਰੋ, ਸਿੱਧੇ ਲੜੋ, ਸਿੱਖ ਕੌਮ ਨਾਲ ਲੜਾਈ ਨਾ ਲੜੋ। ਤੁਸੀਂ ਆਹ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ। ਤੁਸੀਂ ਇਸ ਪਵਿੱਤਰ ਸੰਸਥਾ 'ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ, ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ।